ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਕਮਾਲਪੁਰ। ਬਾਈ ਦਾ ਕੈਫੇ ਬਣਾਇਆ ਹੋਇਆ ਉਰੇ ਨਹਾਉਣ ਨੂਣ ਨੂੰ ਵਧੀਆ। ਬੰਤ ਕਰਨ ਆਇਆ ਪ੍ਰਮੋਸ਼ਨ ਅੱਜ। ਤੇ ਵਧੀਆ ਸਿਸਟਮ ਆ ਬਾਈ ਦਾ ਨਹਾਉਣ ਨੂਣ ਵਾਸਤੇ। ਗਰਮੀ 'ਚ ਆ ਸਕਦੇ ਹੋ ਤੁਸੀਂ ਇੱਥੇ ਪਿੰਡ ਕਮਾਲਪੁਰ। ਆਹ ਬਾਈ ਨੇ ਕੰਮ ਸਟਾਰਟ ਕਰਿਆ। ਹੋਰ ਬਾਈ ਕਿਵੇਂ, ਵਧੀਆ?
ਵਧੀਆ ਵੀਰੇ, ਵਧੀਆ।
ਕਿੰਨਾ ਖਰਚਾ ਆ ਗਿਆ ਤੇ?
ਵੀਰੇ, 30 ਕੁ ਲੱਖ ਦੇ ਨੇੜੇ ਤੇੜੇ ਆ ਗਿਆ ਜੀ।
ਵਧੀਆ ਬਾਈ ਨੇ ਆਪਣਾ ਕੰਮ ਚਲਾਇਆ। ਦੇਖੋ, ਚਲਾ ਸਕਦੇ ਹੋ ਤੁਸੀਂ ਵੀ। ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪੈਂਦੀ ਹੈ, ਖਰਚਾ ਵੀ ਆਉਂਦਾ। ਹੋਰ ਗਾਮੇ ਕਿਵੇਂ ਲੱਗਿਆ ਵੀਰੇ ਆ ਕੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਲੱਗ ਰਿਹਾ ਹੈਗਾ।
ਹਾਂ,
ਬਾਕੀ ਹਲੇ ਬੰਤ ਨੂੰ ਤਿਆਰ ਹੁੰਦੇ ਦੇਖ ਰਹੇ ਨੇ ਤੇ ਫੇਰ ਦਿਖਾਉਣਾ ਤੁਹਾਨੂੰ ਮਾਹੌਲ ਕੀ ਬਣਦਾ।
ਨਹਾਉਣ ਨੂੰ ਜੀ ਕਰਦਾ ਹੈਂ?
ਨਹਾਉਣ ਨੂੰ ਪੂਰਾ ਜੀ ਕਰਦਾ, ਗਰਮੀ ਬਹੁਤ ਪੈ ਰਹੀ ਹੈ।
ਅੱਜ ਗਰਮੀ ਹੈ।
ਹੂੰ
ਨਹਾ ਲੈ ਫਿਰ।
ਹੂੰ ਤੂੰ ਨਾ ਕਰਦੇ ਬਾਈ ਨੂੰ।
ਹੂੰ ਆ ਬਾਈ ਇੰਜੋਏ ਕਰ ਰਹੇ ਨੇ, ਨਹਾ ਰਹੇ ਨੇ। ਪਿੰਡ ਕਮਾਲਪੁਰ। ਜਦੋਂ ਵੀ ਗਰਮੀ ਲੱਗੇ ਆ ਕੇ ਇਹ 'ਚ ਛਾਲ ਮਾਰੋ, ਠੀਕ ਹੈ ਹਨਾ?
ਵਧੀਆ ਡੂੰਘਾ, ਵਧੀਆ ਡੂੰਘਾ, ਬਹੁਤ ਡੂੰਘਾ ਬਾਈ।
ਹੈਂ? ਹਾਂ, ਵਧੀਆ।
ਆ ਰਿਹਾ ਨਜ਼ਾਰਾ ਫੁੱਲ।
ਖਾਣ ਪੀਣ ਦਾ ਸਮਾਨ ਵੀ ਮਿਲਦਾ ਬਈ, ਖਾਣ ਪੀਣ ਦਾ ਸਮਾਨ ਵੀ ਮਿਲਦਾ ਉਰੋਂ, ਜੇ ਕੁਛ ਖਾਣਾ ਪੀਣਾ। ਇੱਧਰ ਬਾਈਆਂ ਦਾ ਖਾਣ ਪੀਣ ਨੂੰ। ਹੋਰ ਵੀਰੇ ਕਿਵੇਂ ਆ?
ਵਧੀਆ ਵੀਰੇ।
ਕੀ ਕੀ ਬਣਾਉਣਾ?
ਵੀਰੇ, ਚਾਈਨੀਜ਼ ਪਲੱਸ ਇਟਾਲੀਅਨ ਬਣਾਉਂਦੇ ਆਪਾਂ ਸਾਰਾ।
ਅੱਛਾ, ਕਿੱਥੋਂ ਆ ਤੁਸੀਂ?
ਮੈਂ ਸੁਨਾਮ ਤੋਂ ਵੀਰੇ।
ਸੁਨਾਮ ਤੋਂ।
ਲੋਕਲ।
ਵਧੀਆ ਚੱਲਦਾ ਕੰਮ?
ਹਾਂਜੀ ਹਾਂ, ਵਧੀਆ ਚੱਲੀ ਜਾਂਦਾ।
ਵਧੀਆ ਬਣਾਇਆ ਕਰ ਚੋਟੀ ਦਾ, ਜਿਹੜੇ ਦੂਰੋਂ ਦੂਰੋਂ ਚੱਲ ਕੇ ਆਉਣ ਹੈਂ ਵੀ ਸਮਾਨ ਉੱਥੇ ਹੀ ਖਾਣਾ ਜਾ ਕੇ।
ਟੈਨਸ਼ਨ ਨਾ ਕਰੋ ਵੀਰੇ, ਵੇਟ ਨਹੀਂ ਆਉਣ ਦਿੰਦੇ।
ਠੀਕ ਹੈ ਜੀ। ਲੈ ਵੀ ਬੰਤਰ ਲਾ ਰਿਹਾ ਚਿੱਟੀ ਕਲਫ।
ਬੰਤ ਆ ਰਿਹਾ ਹੁਣ ਅੱਜ ਚਿੱਟੀ ਕਰ।
ਲੋਕ ਤਾਂ ਕਾਲੀ ਲਾਉਂਦੇ ਨੇ, ਚਿੱਟੀ ਕਲਫ ਲਾਉਂਦਾ ਇਹ।
ਪੱਗ ਦੱਸੋ ਮੈਂ ਕਿਹੋ ਜਿਹੀ ਬੰਨੀ ਕਮੈਂਟ ਕਰਕੇ, ਠੀਕ ਆ? ਤੇ ਆਪਾਂ ਪੱਗ
ਹਾਂ, ਆਹ ਬੰਦੇ ਨੇ ਪੱਗ ਬੰਨੀ ਆ।
ਮੈਂ ਹੀ ਮਾਨਾ ਨਾ ਪੱਗ ਬੰਤ ਦੇ। ਹੁਣ ਦੱਸੋ ਵੀ ਕਿੱਦਾਂ ਦੀ ਬੰਨੀ ਗਿਆ, ਦਿਖਾਈ ਸ਼ੀਸ਼ੇ ਵਿੱਚ ਦੀ।
ਹਾਂ, ਅੱਜ ਤੱਕ ਇਹ ਮੂਹਰੇ ਨਹੀਂ ਆਇਆ ਦੀ ਬੰਦਾ ਕੈਮਰੇ ਦੇ, ਅੱਜ ਆਇਆ ਹੈਂ।
ਛੁਪਿਆ ਹੋਇਆ ਮੈਂ।
ਹਾਂ,
ਲੋਕਾਂ ਦਾ ਤੂਫਾਨ ਆਉ ਬਣ ਕੇ ਜਿੱਦਿਆ ਆਇਆ।
ਹੋਰ ਸੁਣਾ ਕੈਸੇ ਹੋ?
ਬੜੀਆ ਬੜੀਆ।
ਹੈ ਲੈ ਲੋ ਤੇ ਲੈ ਲੋ ਗੇੜਾ ਗੁੱਡਾ
ਇਹਨੂੰ ਕਹਿ ਤੇਰੇ ਮੁੰਡੇ ਨੂੰ
ਤੁਹਾਨੂੰ ਨਹਾਉਣਾ ਅੱਜ, ਤੁਹਾਨੂੰ ਸਵਿਮਿੰਗ ਪੂਲ ਸਿਖਾਉਣਾ ਹੈ, ਨਵਾਵਾਂਗੇ।
ਹੈ। ਮੈਂ ਤਾਂ ਨਹਾਤਾ ਨਹੀਂ ਕਦੇ, ਨਾ ਜੀ ਨਾ।
ਚੱਕ ਕੇ ਸਿੱਟ ਦਿੰਦੇ ਆ।
ਨਹੀਂ, ਮੈਨੂੰ ਨਮੂਨੀਆ ਹੋ ਗਿਆ ਸੀ ਪਿਛਲੇ ਸਾਲ, ਮੈਂ ਨਹੀਂ ਨਹਾਉਂਦਾ।
ਦੇਖੋ ਆਉਂਦਾ ਗਰਦ ਬੰਤ ਪ੍ਰਧਾਨ।
ਕਰੀਏ ਮੁੰਡਾ ਰੈਡੀ।
ਚਲੋ ਜੀ,
ਲੈ ਮੈਂ ਇੱਕ ਲਾ ਲਾ।
ਫੜਾਈ ਕਰਦਾ ਆ, ਫੜਾ ਦੇ ਮੈਨੂੰ।
ਆ ਲਾ ਲਾ ਮੈਂ ਨਹੀਂ ਆਉਂਦਾ, ਕਿਵੇਂ ਬਣਾਉਣੀ ਹੈ?
ਇਹਨੂੰ ਲਵੇਂਗਾ ਨਾਲ?
ਡੁੱਬਣਾ ਜਾਈਓ ਤਾਂ ਮੂੰਹ ਕੁੱਟ ਦੂੰ ਮੈਂ, ਦਬੇ ਜੇ ਹੋਈ ਜਾਣਾ ਮੇਰੇ।
ਨਹਾਉਂਗਾ ਮੈਂ।
ਨਾ ਨਾ, ਬਾਹਰੇ ਬਾਲਟੀ ਭਰ ਕੇ ਨਹਾ ਲੈ ਕੇ।
ਫਿਰ ਪੈਸੇ ਕਿਉਂ ਭਰੇ ਰਹਿੰਦੇ ਯਾਰ?
ਕੁਛ ਨਹੀਂ ਹੁੰਦਾ, ਜਾਨ ਉੱਤੋਂ ਦੀ ਥੋੜੀ ਹੈ ਕੁਛ।
ਉਹ ਜਵਾਕ ਨਾ ਹੋਵੇ ਤਾਂ ਵੀ ਨਹਾਉਂਗਾ।
ਨਿਆਣੇ ਨੇ ਤਾਂ ਨਹਾ ਲੈਣ ਦੇ, ਤਾਂ ਤਰਨ ਜਾਣਦੇ ਨੇ, ਗੋਤਾਖੋਰ ਨੇ ਉਹ ਤਾਂ। ਕੋਈ ਮਛਲੀ ਵੱਢ ਦੂ ਦੰਦੀ ਤੇਰੇ ਨਹਾਉਂਦੇ ਤੇ।
ਨਹੀਂ ਵੜਦੀ, ਮੈਂ ਨਹਾਉਂਗਾ ਉਹਨਾਂ ਨਾਲ। ਤਾਈ ਤਾਂ ਲੈ ਕੇ ਆਇਆ ਮੈਂ ਤੈਨੂੰ।
ਮੈਂ ਤਾਂ ਬਾਹਰੇ ਨਾ ਬਾਲਟੀ ਭਰਾ ਲੈ ਇੱਕ ਪਾਣੀ ਦੀ।
ਬੇਬੇ ਨੇ ਕਹਿ ਕੇ ਭੇਜਿਆ ਵਿੱਚ ਨਮਾਈ।
ਬੇਬੇ ਨੂੰ ਬੇਦਾ ਬਣੀ ਕਰ ਦੂੰ ਘਰੋਂ।
ਹੋਰ ਹੀ ਮਰੀ ਜਾਂਦਾ।
ਹੋਰ ਹੁਣ
ਉੱਚੀ ਲਾ ਲਈ ਆਹ ਹਨਾ।
ਦੋਨੇ ਲਾ ਲਓ।
ਉੱਚੀ ਬੋਲ।
ਉਹ ਲਾ ਲਈ ਫੂਸ ਜਾ ਤੇ ਫਿਰ ਉਹ ਕੁਸਰ ਕਸਰ ਜੀ ਨਹੀਂ ਹੁੰਦੀ।
ਹੂੰ, ਆਹ ਕੰਨੀ ਬਾਲ ਜਿਹਦੇ।
ਫੂਸ ਜਾ ਪਿਆ
ਬਈ ਤੁਹਾਡੇ ਚੋਂ ਕਿਹੜਾ ਬੋਲੂ ਬਾਈ ਉਰੇ?
ਆਹੀ ਬੋਲੂਗਾ ਫਿਰ ਤਾਂ।
ਨਾ ਨਾ,
ਤੂੰ ਬੋਲ, ਮੇਰਾ ਤਾਂ ਕੰਮ ਹੀ ਨਹੀਂ ਹੈਗਾ।
ਪੁੱਛ ਲੈ ਕੀ ਬੋਲਣਾ ਹੈ, ਉਹ ਮੈਂ ਬੋਲ ਯਾਰ, ਕੀ ਗੱਲ ਹੈ?
ਬੋਲਣਾ ਕੀ ਹੈ?
ਬਾਹਰ ਆਪਾਂ ਪੁੱਛਾਂਗੇ ਉਰੇ ਵੀ ਤੁਹਾਨੂੰ ਖਾਣ ਪੀਣ ਦਾ ਪ੍ਰਬੰਧ ਉਰੇ ਹੈਗਾ ਵਧੀਆ।
ਠੀਕ ਹੈ।
ਇਹੀ ਚੀਜ਼ ਬਸ ਇਹਦੇ ਬਾਰੇ ਵੀ ਪੁੱਛਾਂਗੇ ਆਪਾਂ।
ਮਾੜਾ ਉੱਚੀ ਬੋਲੀ, ਮੂੰਹ ਦੇ ਨਹੀਂ ਆਇਆ। ਨਾ ਨਾ, ਤੂੰ ਬੋਲਿਆ, ਤੇਰਾ ਨਵਾਂ ਮੁੰਡਾ ਤੂੰ।
ਬਾਈ ਬਸ ਇੰਨਾ ਕੁ ਧਿਆਨ ਰੱਖੀ, ਥੋੜਾ ਜਿਹਾ ਲਵੇ ਖੜ ਜੀ ਇਹਨਾਂ ਦੇ ਮੈਕ ਬਾਜ ਉਹ ਕਰ ਲੈਣ।
ਫਿਰ ਤਾਂ ਇਹ ਖਾਣਗੇ ਵੀ ਤਾਂ ਬੜੀ ਬੜੀ ਤੋਂ ਗੱਲਾਂ ਮਰੀ ਜਾਂਦੇ ਕਿ ਨਹੀਂ? ਆਨੇ ਵੀ ਬਾਹਰ ਨੇ ਵਿੱਚ ਬਾਹਰੋਂ ਮਾਰੋ ਸਾਲਾ ਉੱਥੇ ਦਰਦ ਖਾ ਦੋ
ਬਾਕੀ ਬਈ ਬਹਿ ਜਾਓ ਇੱਥੇ।
ਹੇ ਵਿੱਚ ਦਾ ਕਰ ਦਿਖਾ ਦੋ।
ਅੱਜ ਲਾ ਦਈਏ ਸਿਰਾ, ਕਰ ਦਈਏ ਸਿਰਾ।
ਤੂੰ ਤਾਂ ਸਰੀ ਲਾਉਣਾ ਹੁੰਦਾ ਜਦ ਆਉਣਾ।
ਤੇਰਾ ਤੈਨੂੰ ਪਤਾ ਹੈ, ਸਿਰਾ ਲਾ ਦੂੰ ਅੱਜ।
ਹਾਂ ਹਾਂ,
ਕਮੈਂਟ ਦੇ ਕਮੈਂਟ ਕਮੈਂਟ ਕਰਿਆ ਕਰੋ ਵਧੀਆ, ਸ਼ੇਅਰ ਸ਼ੂਰ ਕਰ ਦਿਆ ਕਰੋ, ਠੀਕ ਹੈ।
ਮਾੜਾ ਜਿਹਾ ਪੈਰੀ ਹੱਥ ਲਾ ਦੇ ਉਹਦੇ, ਬੰਤ ਪੈਰੀ ਹੱਥ ਲਵਾ ਦੇ।
ਚੱਪਲਾਂ ਜਾਉਂਦਾ ਰਹਿ।
ਕੱਲ ਤਾਂ ਅਸੀਂ ਪਲੇਟ ਜਿਹਾ ਕਰਦੇ ਆਵਾਂਗੇ ਵੀ ਜਿਹੜੀ ਤਾਂ।
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ।
ਕਾਤੇ ਨਾ ਮੰਗ ਜਾਣਾ।
ਬਾਲਟੀ ਭਰ ਲੈ, ਨਹਾ ਲਾ, ਮੈਂ ਕਦੋਂ ਰੋਕਿਆ ਤੈਨੂੰ? ਬੱਚ ਬੱਚ ਡੁੱਬ ਜਾਏਗਾ, ਵੱਡਾ ਗੋਤਾਖੋਰ ਤੂੰ ਸਾਡਾ।
ਗੋਤਾਖੋਰ ਪਟਿਆਲੇ ਸੇ ਉਹ ਤੋਂ ਸਿੱਖਿਆ ਮੈਂ।
ਚੱਲ ਚੱਲ।
ਉਹਦੇ ਵਾਂਗੂ ਬੋਲੀ ਸਰਪੰਚ।
ਹਾਂਜੀ, ਮੈਂ ਗੋਤਾਖੋਰ ਪਟਿਆਲੇ ਸੇ, ਐਸੇ ਡੈੱਡ ਬੋਡੀ ਤੇ ਹੋਈ ਹੈ, ਉਹ ਕੱਢਣੀ ਅਸੀਂ ਅੱਜ।
ਦਾ ਯਾਰ ਗਲਤ ਬੋਲ ਗਿਆ।
ਕਹਾਣੀ ਬਣਾਈ ਆ ਬਾਹਲੀ ਵੱਡੀ ਨਾ ਸੀ ਪਰ
ਇਹਦਾ ਤਾਂ ਬਣਾ ਲਈ ਇੱਕ ਸੈਟਿੰਗ ਤਾਂ ਐਡਿਟ ਚ ਕਰਨੀ ਆ।
ਹਾਂ,
ਉਹ ਤਾਂ ਹੈਗੀ।
ਹੂੰ।
ਲੰਬੇ ਕਹਾਣੀ ਵੱਡੀ ਨਹੀਂ ਬਣ ਜੂ ਵਾਲੀ।
ਕਿਵੇਂ?
ਨਹੀਂ ਮੰਨ ਲੈ ਹੁਣ ਇਹ ਬੋਲੂਗਾ।
ਬਾਹਲੀ ਨਹੀਂ ਉਰੋਂ, ਮੇਰੀ ਗੱਲ ਤਾਂ ਸੁਣੋ।
ਆਈ ਦੇਖੀ ਸਪੀਕਰ ਮਾਈਕ ਮੂਕ ਤਾਂ ਉਹ ਸਹੀ।
ਆ ਰਿਹਾ ਹੈਗਾ, ਆ ਰਿਹਾ।
ਉਰੋਂ ਅਸੀਂ ਤੁਰ ਕੇ ਜਾਵਾਂਗੇ, ਮੈਂ ਤੇ ਸਰਪੰਚ।
ਹੂੰ
ਇਹ ਕਹੂ ਮੈਂ ਨਹਾਉਣਾ, ਮੈਂ ਕਹੂੰ ਭਾਈ ਮੈਨੂੰ ਤਾਂ ਵੀ ਭੁੱਖ ਲੱਗੀ ਪਈ ਆ, ਤਾਂ ਰੋਟੀ ਨਹੀਂ ਖਾਣ ਦਿੱਤੀ। ਇਹ ਕਹੂ ਵੀ ਉਹਦਾ ਰੋਟੀ ਲਈ ਵੀ ਖਾਣ ਪੀਣ ਦਾ ਪ੍ਰਬੰਧ ਵਧੀਆ।
ਹੂੰ ਹੂੰ।
ਉਹ ਬਾਈ ਬੁੜੀਆਂ ਕੋਲ ਜਾਵਾਂਗੇ। ਇੱਥੇ ਆ ਜਾਓ ਸਾਹਮਣੇ, ਆਪਾਂ ਬਾਈ ਨੂੰ ਵੀ ਬੁਲਾ ਲੈਣਾ ਮਾੜਾ ਜਿਹਾ ਕਰ ਦਿੰਦੇ।
ਕੱਟ ਕੱਟ ਬਣਾਵਾਂਗੇ ਫਿਰ ਆਪਾਂ। ਜੁੱਤੀ ਦੇ ਚੱਕ ਕੇ ਉਹ ਜੋ ਜੁੱਤੀ ਨੂੰ ਲਿਆ ਘਰੇ ਤਾਂ ਪਈ ਆ ਤੁਹਾਡੀ ਜੁੱਤੀ।
ਉਹ ਕਿਹੜਾ ਪੈਂਦੀ ਆ,
ਵਾ ਓਏ।
ਉਹ ਬੜੀ ਛੋਟੀ ਆ,
ਸਾਡੇ ਤਰ੍ਹਾਂ ਕੋਲੇ ਉਹ ਹੈ ਬਲਵੀਰ ਦਾ ਪਿਓ, ਉਹ ਤੋਂ ਘੈਂਟ ਜੀ ਬਣਵਾ ਦਾਂ ਇੱਕ ਤਾਂ 200-250 ਦੀ ਬਣੂ ਹਨਾ।
ਬਣਵਾ ਲਾ। ਬਾਈ ਨੂੰ ਸੱਦ ਲਾ ਉਰੇ
ਬਾਈ ਉਰੇ ਆਈ ਇੱਕ ਮਿੰਟ।
ਬਾਈ ਆਈ ਇੱਕ ਮਿੰਟ ਯਾਰ।
ਮੈਂ ਗੋਤਾਖੋਰ ਪਟਿਆਲੇ ਸੇ।
ਬਾਈ, ਐਨ ਦੱਸ ਨੀ ਖੁੱਲ ਕੇ ਜੀ ਵੀ ਆਪਣੇ ਕੋਲ ਕੀ ਕੀ ਪ੍ਰਬੰਧ ਆ ਉਰੇ ਖਾਣ ਦਾ, ਬਾਕੀ ਦਾ ਕਿੰਨਾ ਟਾਈਮ ਆ ਉਰੇ ਹਨਾ, ਕਿੰਨੀ ਫੀਸ ਹੈ ਇਹਦੀ,
ਕਿੰਨੀ ਫੀਸ ਹੈ, ਡਿਲੀਵਰੀ, ਹੋਮ ਡਿਲੀਵਰੀ, ਸਾਰਾ ਕੁਝ ਦੱਸ ਦੇ।
ਹਾਂ ਸਾਰਾ ਕੁਝ ਦੱਸ ਦੀ।
ਠੀਕ ਹੈ।
ਨਹੀਂ
ਹਾਂਜੀ, ਬਾਕੀ ਮੈਂ ਤਾਂ ਬੋਲੀ ਜਾਊਂ, ਠੀਕ ਹੈ, ਤੂੰ ਸਾਰਾ ਕੁਝ ਦੱਸ ਦੂੰ ਵੀ ਇੰਨੇ ਟਾਈਮ ਵੀ ਇੰਨੇ ਤੋਂ ਇੰਨੇ ਨਹਾ ਸਕਦਾ ਔਰ ਬੰਦੇ, ਇੰਨੀ ਫੀਸ ਹੈ ਇਹਦੀ, ਜੇ ਕੁਛ ਖਾਣਾ ਪੀਣਾ ਉਹਦਾ ਆਹ ਫੀਸ, ਸਾਰਾ ਦੱਸ ਦੇ।
ਠੀਕ ਹੈ।
ਠੀਕ ਆ ਭਾਈ, ਖੁੱਲ ਕੇ ਜੀ।
ਤੂੰ ਬਸ ਕਿਰਾਂ ਬੋਲ ਪਈ, ਗੱਲ ਤਾਂ ਇਹ ਆਪ ਹੀ ਬਣਾ ਦੂ। ਠੀਕ।
ਹਾਂ, ਉਸ ਤੋਂ ਬਾਅਦ ਅਸੀਂ ਆਪੇ ਐਡੀਟਿੰਗ 'ਚ ਮੈਂ ਆਪੇ ਬਣਾ ਦੂੰਗਾ ਸਾਰਾ। ਠੀਕ ਹੈ, ਇਹ ਮੇਰਾ ਮੁੰਡਾ ਬਣ ਕੇ ਆਊਗਾ ਮੇਰੇ ਨਾਲ, ਇਹਨੂੰ ਮੈਂ ਉਰੇ ਨਮਾਉਣ ਲੈ ਕੇ ਆਇਆ, ਇਹ ਟੌਪ ਤੇ ਆਵਾਂਗੇ। ਮੈਂ ਇਹਨੂੰ ਕਹੂੰਗਾ ਵੀ ਬੜਾ ਡੂੰਘਾ ਤਾਂ ਨਹੀਂ, ਔਲੂ ਤਾਂ ਨਹੀਂ ਕਰਦੇ ਜਵਾਕ ਉਰੇ? ਤੂੰ ਕਹਿ ਭਾਈ ਨਹੀਂ, ਸਾਡੀ ਪੂਰੀ ਸਖਤ ਡਿਊਟੀ, ਸਾਡਾ ਬੰਦਾ ਸਪੈਸ਼ਲ ਉਰੇ ਹੁੰਦਾ ਇੱਕ। ਠੀਕ ਹੈ, ਜਿਹੜੇ ਬੱਚੇ ਨਹਾ ਰਹੇ ਨੇ, ਕੈਮਰੇ ਲੱਗੇ ਹੋਏ ਨੇ, ਸਾਡੀ ਗੌਰ ਵੀ ਆ ਉੱਪਰ ਬੰਦਿਆਂ ਦੀ। ਠੀਕ ਹੈ, ਵੀ ਕੋਈ ਔਲੂ ਨਹੀਂ ਹੈਗੀ, ਉਹ ਵੀ ਅੱਧੇ ਜਵਾਕ ਹੀ ਜ਼ਿਆਦਾ ਔਲੂ ਤੋਂ ਹੀ ਡਰ ਜਾਂਦੇ ਨੇ ਵੀ ਯਾਰ ਵੀ ਚੌੜ ਨਾ ਕਰਦੇ ਹੋਣ।
ਕੋਈ ਡਰ ਡੱਕਰ ਨਹੀਂ।
ਉਹ ਲੋਕ ਨੇ ਜਵਾਕਾਂ ਨੂੰ ਨਹੀਂ ਪਤਾ ਉਹ ਲੋਕ ਕੀ।
ਹਾਂ ਵੀ ਚੌੜ ਚੌੜ ਮਤਲਬ ਵੀ ਕੋਈ ਚੌੜ ਪਾਣੀ ਹੁੰਦਾ ਵੀ ਸਾਡਾ ਬੰਦਾ ਇੱਕ ਸਪੈਸ਼ਲ ਉੱਪਰ ਰਹਿੰਦਾ ਹੈ। ਠੀਕ ਹੈ, ਵੀ ਜਿੰਨਾ ਮਰਜ਼ੀ ਵੀ ਸਾਫ਼ ਪਾਣੀ ਆ, ਕੋਈ ਉਹ ਨਹੀਂ ਹੈਗਾ, ਅਸੀਂ ਚੇਂਜ ਵੀ ਕਰਦੇ ਹਾਂ ਪਾਣੀ। ਆਹ ਚੀਜ਼ਾਂ ਹੁੰਦੀਆਂ ਨੇ।
ਚਲੋ।
ਆ ਜਾ।
ਮੈਂ ਆ ਚੀਜ਼ਾਂ ਜਿਹੀਆਂ ਭੁੱਲ ਗਿਆ, ਪੀਜ਼ੇ ਵਾਲੀਆਂ ਚੀਜ਼ਾਂ ਭੁੱਲ ਗਿਆ।
ਬਸ ਸਾਰੀ ਕੱਲੀ ਕੱਲੀ ਚੀਜ਼ ਬਣਾ ਦੇ ਬਈ।
ਚੱਲ ਤੂੰ ਗਣਿਆ ਦੀ।
ਕੋਈ ਚੱਕਰ ਨਹੀਂ।
ਕੈਫੇ
ਬਾਈ ਯਾਰ, ਕੋਈ ਚੱਕਰ ਨਹੀਂ, ਤੇਰੇ ਵਰਗੀ ਆ ਅਸੀਂ ਯਾਰ।
ਅਸੀਂ ਤਾਂ ਗੋਡੀਓ ਜਾਵਾਂਗੇ, ਸੰਗਦੇ ਨਹੀਂ
ਉਹੀ ਤਾਂ ਗੱਲ।
ਐ ਕੀ ਹੁੰਦਾ, ਕੱਟ ਕੱਟ ਕੇ ਬਣਾ ਲਾਂਗੇ ਸਾਂ ਤੱਕ।
ਹੁੰਦੇ, ਕੱਟ ਕੇ ਬਣਾ ਲਾਂਗੇ।
ਕੱਟ ਕੇ ਬਣਾ ਲਾਂ ਕੋਈ ਨਾ, ਉਹ ਕਿਹੜਾ ਇੱਕੋ ਲੱਗ।
ਇਹ 'ਚ ਕਿਹੜਾ ਕੋਈ ਐ ਵੀ
ਇਹ ਕਿਹੜਾ ਦੂਜਾ ਪ੍ਰੈਸ ਕਾਨਫਰੰਸ ਵੀ ਚੱਕੀ ਨਹੀਂ ਜਾਣੀ।
ਕਿੰਨੀ ਵਾਰੀ ਕੱਟ ਲਾਂਗੇ। ਬਾਕੀ ਲੈਣ ਜਾਣਾ ਕੁਛ ਹੁਣ ਜਦੋਂ ਆਈ ਗਏ।
ਗੋਲ ਗੱਪਾ ਆ ਗਿਆ ਆਪਣਾ।
ਹਾਂ ਹਾਂ।
ਇੱਕ ਤਾਂ ਡਾਇਲੌਗ ਆ ਮਾਰੇਗਾ
ਅੜੀ ਨਾ ਮੁੱਕੀ ਤੇਰੇ ਦੰਦਲ ਪਾ ਦੂੰ।
ਇੱਥੇ ਲੈ ਆਇਆ ਕਦੇ।
ਉੱਧਰ ਲਈ ਫਿਰਦਾ ਤਾਂ ਇੱਥੋਂ ਹੀ ਚੱਕ
ਐ ਕਰ, ਪਹਿਲਾਂ ਤਾਂ ਅੱਗੇ ਨੂੰ ਜਾਇਆ।
ਚਲੋ ਨਾਲ ਬਾਹਲੇ ਦੂਰ ਨਾ ਜਾ, ਇਹ ਤਾਂ ਬੜਾ ਲੰਬਾ ਹੋ ਜਾਊਗਾ। ਹੋਰ ਹੁਣ ਇਹ ਤਾਂ ਬਾਬੂ ਉੱਥੋਂ ਦੀ ਬਾਹਰ ਤੂੰ ਚੱਕੀ ਯਾਰ।
ਇਹ ਬਾਹਰ ਹੀ ਆਈ।
ਐ ਐ ਐ।
ਚਲ ਗਾਵੇਂ ਮਾਈਕ ਲੱਗੇ ਹੋਏ ਨੇ। ਯੈਸ।
ਬਾਜ ਆਉਂਦੀ ਆ? ਬਾਜ ਦੇਖ ਲੈ ਉਹਨਾਂ ਦੀ ਆਉਂਦੀ ਆ।
ਰੀਲ ਹੀ ਬਣਾਉਣੀ ਆ ਤਾਂ।
ਬਾਜ ਕਹਿਣਾ।
ਆ ਰਹੀ ਆ, ਮੋਟਰਸਾਈਕਲ ਪਰਾਂ ਕਰਾਂਗੇ। ਚੱਲ ਆ ਜਾ,
ਕੋਈ ਨਾ।
ਇੱਕ ਜਣੇ ਇੱਥੋਂ ਕਰਦਾ, ਇੱਕ ਅੰਦਰੋਂ ਕੱਢ ਲਈ ਸੀ ਨਾ, ਐ ਕਰਨੀ
ਆ ਜਾ, ਆ ਜਾ, ਆ ਜਾਓ, ਤੁਰਿਓ, ਇੱਥੋਂ ਦੀ ਚੱਕਾਂਗੇ। ਲਵੋ ਆ ਕੇ ਕਰਿਓ, ਗੱਡੀ ਕੋਲੋਂ ਆ ਕੇ ਕਰਿਓ। ਚੱਲ
ਤਾਂ ਮਸ਼ੀਨਰੀ ਬਹੁਤ ਖੜੀ ਆ, ਕਿੱਥੇ ਲਿਆਇਆ ਮੈਨੂੰ ਸਿਖਰ ਦੁਪਹਿਰੇ?
ਤੇ ਬਾਹਰ ਪਾਈ ਜਲੂਸ ਕੱਢੀ ਜਾਂਦਾ ਕਿਤੇ।
ਮੇਰੇ ਨਾਲ ਜੁੱਤੀ ਨਹੀਂ ਪਾਉਣ ਦਿੱਤੀ ਤੈਂ।
ਇਹਦਾ ਬਹੁਤ ਵਧੀਆ ਚੀਜ਼ ਅੰਦਰ ਦੇਖੀ ਤੂੰ ਲਿਆ ਉਹ ਘਰੇ ਘਰ ਤਾਂ ਰੋਜ਼ ਰੋਣੇ ਆ।
ਘਰੇ ਨਾ ਲੈਂਦਾ ਬਾਲਟੀ ਭਰ ਕੇ ਉੱਥੇ।
ਦੇਖੀ ਉਰੇ ਮਾਹੌਲ ਦੇਖ, ਕਿਉਂ ਦੇਖ ਉਹਦੇ ਨਾਲ ਹੀ ਜਾਂਦੇ ਜਵਾਕ
ਲੈ
ਇੱਥੇ ਆ ਜਾਓ, ਇੱਥੇ ਆ ਜਾਓ।
ਜੀ।
ਉਹਦੇ ਨਵਾਈ ਜਾਂਦੇ ਜਵਾਕ ਜਿਵੇਂ ਕਹੇ ਹੁਣ।
ਚੱਲ ਕਿਉਂ ਚੱਕ ਲਈ ਉੱਥੋਂ, ਚੱਲ
ਤਾਂ ਵੱਡਾ ਹੈ ਭਾਈ ਉਹਦੇ ਤਲਾ ਨਾ ਮੈਂ ਤੇ ਪਾਣੀ ਦੀ ਲਾਵਾ, ਮੈਨੂੰ ਲੱਗਦਾ ਪਟਿਆਲਾ ਲਈ ਨਹਿਰ ਦਾ ਪਾਉਂਦੇ ਨੇ ਭਾਖੜਾ ਦਾ ਇੱਥੇ ਪਾਣੀ।
ਹੁਣ ਬੋਲ ਮਾਰੂ।
ਬੋਲ ਕੋ ਮਾਰਦਾ ਤੰਨ ਮਾਰੂਗਾ ਕਦੇ ਮੈਂ ਨਾ ਤਾਂ ਸਿਖਰ ਦੁਪਹਿਰੇ ਡੱਕਰਦਾ ਆ ਮੈਨੂੰ।
ਨਾ ਆਵਾਂਗੇ ਫਿਰ ਇੱਥੇ ਨਹਾਉਣ ਵਾਸਤੇ।
ਸਤਿ ਸ੍ਰੀ ਅਕਾਲ ਜੀ ਬਾਬੂ।
ਠੀਕ ਆ,
ਆਓ, ਮੁੰਡੇ ਨੂੰ ਨਮਾ ਕੇ ਲੈ ਜਾਣਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇੱਥੇ ਸਤਿ ਸ੍ਰੀ ਅਕਾਲ ਦੁਬਾਰਾ ਬੁਲਾਓ। ਚਲੋ ਜੀ।
ਸਤਿ ਸ੍ਰੀ ਅਕਾਲ ਜੀ ਬਾਬੂ, ਕੈਸੇ ਹੋ?
ਠੀਕ ਆ, ਵਧੀਆ ਹੈ।
ਆਓ, ਮੁੰਡੇ ਨੂੰ ਨਮਾ ਕੇ ਲੈ ਜਾਣਾ ਉਰੇ।
ਨਮਾਓ ਜੀ।
ਉਹ ਟਕਦਾ ਨਹੀਂ, ਕਹਿੰਦਾ ਨਾ ਕੇ ਆਉਂਗਾ ਇੱਥੇ। ਹੋਰ ਹਾਂ, ਹੋਰ ਮੈਨੂੰ ਤਾਂ ਰੋਟੀ ਨਹੀਂ ਖਾਣ ਦਿੱਤੀ ਇੱਥੇ ਨੇ ਘਰੇ।
ਸਾਰਾ ਕੁਛ ਹੈਗਾ ਉਰੇ।
ਖਾਣ ਨੂੰ ਵੀ ਹੈਗਾ।
ਇਹ ਬੱਚੇ, ਇਹ ਨਵੇਂ ਮੁੰਡੇ ਆਉਂਦੇ ਨੇ ਫਿਰ ਇੰਜੋਏ ਕਰਨਾ।
ਅੱਛਾ, ਬਸ ਫਿਰ ਮੰਗਾ ਕੁਛ ਖਾਣ ਨੂੰ ਫਿਰ।
ਮੰਗਾ ਲਾ ਕੁਛ ਮਰਜ਼ੀ, ਮੰਗਾ ਲਾ ਕੁਛ ਮਰਜ਼ੀ ਖਾ।
ਹਾਂ ਲੈ, ਬਾਈ ਤਾਂ ਬਾਹਰੇ ਬਾਈ ਕਹਿੰਦਾ ਉੱਥੇ ਨਾਲੇ ਤੋਂ ਨਾ ਮੈਂ ਕਦੇ ਨਾ ਆਇਆ ਨਹੀਂ।
ਨਹੀਂ ਨਹੀਂ, ਵਿੱਚ ਨਾ ਹੋਣਾ ਉਹਦੇ ਯਾਰ ਬਾਪੇ ਯਾਰ ਕਿਉਂ
ਨਾ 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 ਨਾ, ਮੈਂ ਕਿਹੜਾ ਤੈਨੂੰ ਜਾਣਦਾ ਕਿ ਤੋੜ ਡੁੱਬ ਜਾ।
ਇਹ ਚ ਕਿਹੜਾ ਡੁੱਬਣ ਨੂੰ ਇੰਨਾ ਡੂੰਘਾ ਨਹੀਂ ਹੈਗਾ ਇਹ, ਇਹਦਾ ਜਮਾ ਨਾਰਮਲ ਜਵਾਕਾਂ ਦੇ ਨਾਲ।
ਨਚਲਾ ਪਾਈ ਜਾ, ਤੈਨੂੰ ਤਾਂ ਆਇਆ ਵੀ ਮਰ ਜੂ, ਜਾ ਜਾ ਤੈਨੂੰ ਕਰਾ ਲੂੰ ਮੈਂ, ਐ ਨਹੀਂ ਡੁੱਬਦਾ ਮੈਂ।
ਉਹ ਲੈ ਪਾਪੇ ਯਾਰ, ਆ ਦੱਸਿਓ ਜੀ ਮਾੜਾ ਜਿਹਾ ਇਹਨਾਂ
ਨਾ, ਇਹ ਤਾਂ ਕੈਮਰੇ ਲੱਗੇ ਹੋਏ ਨੇ, ਇੱਕ ਬੰਦਾ ਨਿਗਰਾਨੀ ਰੱਖਿਆ ਹੋਇਆ।
ਅੱਛਾ, ਔਲੋ ਤਾਂ ਨਹੀਂ ਕਰਦੇ ਨਿਆਣੇ
ਆ ਯਾਰ, ਸਾਰਾ ਇਹਨਾਂ ਦੀ ਜ਼ਿੰਮੇਵਾਰੀ ਆ,
ਨਾ ਜੀ ਨਾ, ਇਹ ਨਹੀਂ।
ਆ ਵਹ ਥੋੜਾ।
ਜ਼ਿੰਮੇਵਾਰੀ ਇਹਨਾਂ ਦੀ ਸਾਰੀ, ਵੀ ਕੋਈ ਜਵਾਕ ਚੌੜ ਨਾ ਕਰੇ, ਵੀ ਕੋਈ ਗੰਦਾ ਮੰਦਾ ਪਾਣੀ ਸਭ ਓਕੇ ਇਹਨਾਂ ਦਾ ਪੂਰਾ, ਰੋਜ਼ ਕੱਢਦੇ ਨੇ, ਨਵਾਂ ਬਦਲਦੇ ਨੇ।
ਆਹੋ ਨਾ ਠੀਕ ਹੈ, ਪਾਣੀ ਸਾਫ਼ ਹੁੰਦਾ ਰੋਜ਼, ਪਾਣੀ ਉਹਦੇ ਦੇਖ ਦਿੰਦਾ ਪਾਣੀ ਤਾਂ
ਉਹ ਦੋ ਟੋਪੀ ਵਾਲੇ ਬੰਦੇ ਸੇ ਨਿਗਰਾਨੀ 'ਚ ਰੱਖੇ ਹੋਏ ਨੇ।
ਉਹ ਦੇਖ ਸਾਰੇ, ਉਹ ਦੇਖੋ ਕਿੰਨੇ ਜਵਾਕ ਨਹਾਉਂਦੇ ਨੇ ਨਾਲਾਂ ਦੇ ਨਾਲ।
ਠੀਕ ਨਾ ਲੈ। ਫਿਰ ਮੈਂ ਤੈਨੂੰ ਮੱਚਦਾ ਕਿਉਂ ਐ ਤੂੰ?
ਇੰਨੇ ਰੁਪਈਏ ਨਹੀਂ ਹੈਗੇ ਨਾਲੇ ਉਹਦੇ।
ਕਿੰਨੇ ਪੈਸੇ ਨੇ ਇਹਦੇ ਭਾਈ?
100 ਰੁਪਏ ਘੰਟਾ, 100 ਰੁਪਏ ਘੰਟਾ, ਤੇ ਕਿੱਡੀ ਗੱਲ ਆ 100 ਰੁਪਏ ਦੀ।
100 ਰੁਪਏ ਘੰਟਾ, 2 ਘੰਟੇ ਨਾ ਲੈ ਫਿਰ 200 ਦਊ।
ਮੈਂ ਠੀਕ ਨਾ ਮੈਂ ਤਾਂ ਅੱਜ
ਨਾ ਲਾ ਫਿਰ ਦੁਬਾਰਾ ਕੱਖ ਕੱਢਣੇ ਨੇ ਜੀਰੀ ਤੋਂ ਜਾ ਕੇ।
ਹਾਂ ਕਾਕੂ ਖੜੇ ਅੱਜ ਲਿਕੜ ਦੇ ਗੱਲ ਤਾਂ ਨਾ ਆਵਾਂਗੇ ਪਹਿਲਾਂ।
ਹਾਂ ਨਾ ਲਾ, ਮੈਂ ਉਹਦੇ ਕੁਛ ਖਾਣਾ ਔਲੋ ਨਾ ਕਰੀ ਦਵਾਕਾਂ ਨਾਲ ਨਾ ਮੈਂ ਤਾਂ ਬੀਬੀ ਤੰਨ ਨਾਲੇ ਬੇਬੇ ਦੇ ਮਾਰੂ, ਨਾਲੇ ਤੇਰੇ ਘਰੋਂ ਨਹਾ ਕੇ ਤਾਂ ਆਇਆ ਮੈਂ।
ਨਹੀਂ ਕਰਦਾ ਉਹ ਆ, ਤੂੰ ਵੀ ਨਾ। ਬੇਬੇ ਨੇ ਕਿਹਾ ਸੀਗਾ ਜੀ ਨਾ ਉਹ ਬੇਬੇ ਕਹਿੰਦੀ ਨਹਾਉਂਦਾ ਨਹੀਂ ਕਰਦੇ ਉੱਥੇ ਨਾ ਹੋਈ।
ਨਹਾ ਲੂੰਗਾ ਮੈਂ ਘਰੇ ਆ ਕੇ ਨਾ। ਉਹ ਤੇ ਬਾਹਰੇ ਬਾਲਟੀ ਭਰਾ ਦੇ ਮੇਰੇ ਤਾਂ ਭੱਜ।
ਚੰਗਾ
ਬਹੁਤ ਔਲੋ ਕਰਦੇ ਨੇ ਨਿਆਣੇ। ਹੈਂ, ਉਹ ਖਾਣ ਪੀਣ ਨੂੰ ਰੋਟੀ ਦਾ ਹੈ ਪ੍ਰਬੰਧ ਉਰੇ?
ਨਾ ਜੀ, ਰੋਟੀ ਤਾਂ ਨਹੀਂ, ਹੋਰ ਸਮਾਨ ਮਿਲ ਜੂਗਾ ਜੀ, ਬਰਗਰ ਪੀਜ਼ਾ ਖਾਣਾ।
ਅੱਛਾ, ਬ੍ਰੈਡ ਮਿਲਦੇ ਨੇ, ਪਕੌੜੇ ਬ੍ਰੈਡ, ਪੁਤਲਾ ਮਿਲ ਜੂ ਕੋਈ?
ਹਾਂ ਹਾਂ ਜੀ, ਸਾਰਾ ਕੁਛ। ਹਾਂ ਜੀ, ਮਿਲ ਜੂਗਾ।
ਚਲੋ ਹਾਂ, ਫਿਰ ਇਹ ਜੀ ਚੀਜ਼ ਮੰਗਾ ਦੇ, ਚੱਲ ਢਿੱਡੀ ਭਰਨਾ ਮੈਂ ਤਾਂ।
ਠੀਕ ਹੈ।
ਉਹਨੂੰ ਨਾ ਲੈਂਦੇ ਜਵਾਕ ਨੂੰ ਨਾ। ਪ੍ਰਬੰਧ ਵਧੀਆ ਤੁਹਾਡਾ, ਰੂਹ ਖਿੜ ਗਈ ਮੇਰੇ ਤਾਂ।
ਠੀਕ।
ਹੈ ਹੋਰ ਇਹ ਤਾਂ ਉੱਥੇ ਔਲੋ ਕਰਦਾ ਸੀ, ਕਦੇ ਕਿਸੇ ਦੀ ਖੇਲ ਤੇ ਨਾ ਕੇ ਆਉਂਦਾ ਸੀ, ਕਦੇ ਕਿਸੇ ਦੀ ਤੇ। ਮੈਂ ਅੱਜ ਚਾਹੇ 400 ਲੱਗ ਜੇ, ਤੈਨੂੰ ਨਮਾ ਕੇ ਲਿਆਊ।
ਠੀਕ ਹੈ। ਨਾ ਭੇਜ ਦਿਆ ਕਰੋ ਜੀ, ਭੇਜ ਦਿਆ।
ਹਾਂ, ਵੱਡਾ ਤਲਾਓ, ਉਹ ਉਧਰ ਦੀ ਵੜਦਾ ਕਿ ਨਕਲ ਦੀ ਨਿਕਲੂਗਾ ਉਧਰ ਜਾ ਕੇ।
ਠੀਕ ਹੈ।
ਹੈ ਬੇਲ ਮੱਛੀ ਵਾਂਗੂ ਤਾਂ ਤਰਦੇ ਨੇ ਜਵਾਕ ਵਿੱਚ। ਹੈਂ? ਉਹਦੇ ਮਗਰ ਮੱਛ ਵਾਂਗੂ ਕਿਵੇਂ ਦੇਖ ਜਾ ਕੇ ਖੜਾ। ਨਾਲਾ ਨਾਲਾ ਬੱਚ ਨਾ ਡੁੱਬ ਜੀ।
ਬੇਬੇ ਨੇ ਖਵਾ ਕੇ ਤੇ ਰੋਟੀਆਂ, ਬੇਬੇ ਨੇ ਉਹਦਾ ਗਾਲਾਂ ਕੱਢੀਆਂ ਇਹ ਕਰਕੇ ਰੋਟੀ ਕਿੱਥੇ ਦਾ।
ਉਹ ਚਾਹ ਪੀਤੀ ਹੋਈ ਆ ਕੱਲੀ। ਤੇਰੀ ਮਾਂ ਦਾ ਸੰਧਾਰਾ ਆਇਆ, ਤੂੰ ਦੋ ਬਿਸਕੁਟ ਖਾ ਕੇ ਆਇਆ ਤੜਕੇ।
ਚੰਗਾ ਮੈਂ ਬਹਿ ਜਾ ਉਰੇ ਬੈਠ ਕੰਮ ਹੋਇਆ।
ਆ ਉੱਪਰ ਬਹਿ ਜਾ ਉਰੇ।
ਤੈਨੂੰ ਇੱਕ ਗੱਲ ਹੋਰ ਪਤਾ ਹੈ, ਇਹਦਾ ਆਪਣੇ ਫੀਸ ਵੀ ਫੜਾ ਜਾਣਗੇ ਜੇ ਕੋਈ ਕੁਛ ਮੰਗਾਉਂਦਾ, ਹੁਣ ਡਿਲੀਵਰੀ ਵੀ ਇਹਨਾਂ ਦੀ।
ਹਾਂ ਪਹਿਲਾਂ ਨਹੀਂ ਜਾਣਾ ਤਾਂ ਉਹਦਾ ਬਾਈ ਦੱਸੂਗਾ ਆਪਾਂ ਨੂੰ, ਬਾਈ ਦੱਸੂਗਾ ਆਪਾਂ ਨੂੰ।
ਅੱਛਾ
ਨਹੀਂ, ਉਹ ਤਾਂ ਇਹ ਪੁੱਛਣਗੇ ਤੁਸੀਂ ਘਰੇ ਕੋਲ ਜਾ ਰਿਹਾ ਦੇ ਆਹ ਆਪਣਾ ਦੇਸੀ ਮੀਟ ਹੋਣਾ।
ਚਲ ਠੀਕ ਹੈ, ਇੱਥੇ ਜੱਟ
ਇੱਥੇ ਹੀ ਚੱਕ ਲਾਂਗਾ ਮੈਂ, ਇਹ ਤੂੰ ਉਰੋਂ ਖੜ ਜਾ, ਇੱਥੇ ਜਦੋਂ ਖੜਾ ਇੱਥੋਂ ਚੱਕੂ ਫਿਰ ਸਿੱਧਾ ਇੱਧਰ ਦੀ ਨਾ ਆਈ।
ਇੱਥੇ ਹੀ ਚੱਕੂਗਾ।
ਥਰਮੋਸ ਵੀ ਚੱਕ ਦੇ, ਥਰਮੋਸ ਚੱਕ ਕੇ ਬਣਾ।
ਚਲੋ
ਬਹਿ ਜਾ ਬਾਪੂ ਇੱਥੇ।
ਬਹੁਤ ਹੋਵੇ ਤਾਂ ਵਧੀਆ, ਪੱਕਾ ਥੱਲੇ ਪ੍ਰਬੰਧ ਵਧੀਆ ਇਹਨਾਂ ਦਾ ਮੁੰਡਿਆਂ ਦਾ ਹੈ।
ਹੋਰ ਉਹਦਾ ਠੰਡਾ ਠੰਡਾ ਪਾਣੀ ਦਾ।
ਰਾਜੇ, ਕੀ ਕੀ ਆ ਖਾਣ ਨੂੰ ਉਰੇ?
ਸਾਰਾ ਕੁਝ ਹੈ ਜੀ ਆਪਣਾ, ਪੀਜ਼ਾ ਹੋ ਗਿਆ, ਪਾਸਤਾ, ਸੈਂਡਵਿਚ, ਬਰਗਰ, ਮੋਮੋ ਵਗੈਰਾ ਸਾਰਾ ਕੁਝ।
ਅੱਛਾ, ਸਮਾਨ ਖਾਸਾ ਖਾਣ ਨੂੰ ਕੋਤਲਾ ਮਿਲ ਜੂ।
ਹਾਂ, ਮਿਲ ਜੂਗਾ ਜੀ।
ਹਾਂ, ਤਲੀ ਨਾ ਉਹਨੂੰ ਜਿਆਦੇ, ਮਾੜਾ ਜਿਹਾ ਵਧੀਆ ਜਿਹਾ ਬਣਵਾ ਲਈ।
ਠੀਕ ਹੈ ਜੀ।
ਜੇ ਇਹੋ ਜਿਹੀ ਚੀਜ਼ ਘਰੇ ਮਿਲ ਜੇ ਖਾਣ ਨੂੰ, ਦੇਖ ਲੈ ਹੈ।
ਘਰੇ ਵੀ ਭੇਜ ਦਿੰਦੇ ਜੀ ਆਪਾਂ, ਹੋਮ ਡਿਲੀਵਰੀ ਹੈਗੀ ਹੈ ਜੀ ਆਪਣੀ।
ਫੋਨ ਡਰਾਈਵਰ ਹੀ ਹੈ।
ਉਹ ਕੀ ਹੁੰਦੀ ਹੈ ਡਰਾਈਵਰੀ?
ਘਰੇ ਫੜਾ ਜਾਣਗੇ, ਫੋਨ ਕਰਦੀ।
ਅੱਛਾ, ਜੇ ਕੁਛ ਕੀੜੀ ਤੋਂ ਆਉਂਦਾ ਵੀ, ਜੇ ਕੁਛ ਖਾਣ ਪੀਣ ਨੂੰ ਮੰਗਾਉਣਾ, ਘਰੇ ਫੜਾ ਆਉਂਦੇ।
ਹਾਂ, ਜਿਵੇਂ ਉਹਦੇ ਨਾਨੀ ਆਈ ਸੀ, ਫੋਨ ਕਰ ਦਿੰਦੇ ਵੀ ਫੜਾ ਜਾਂਦੇ ਭੱਜ ਕੇ।
ਹਾਂ, ਤੇਰਾ ਬੇੜਾ ਪੈ ਜੇ ਤਾਂ ਉਹਦੇ ਤੋਂ ਨਾ ਦੱਸਿਆ ਫਿਰ ਗਾੜਿਆ
ਮੈਨੂੰ ਕੀ ਪਤਾ ਨਹੀਂ ਪਤਾ ਰੱਬ ਤੋਂ ਡਰ ਗਿਆ।
ਉੱਥੇ ਸਮੋਸਿਆਂ ਤੇ ਮਾਰੀ ਜਾਂਦੇ ਹੋ ਮੱਥਾ, ਹੋਟਲਾਂ ਤੇ ਔਰ ਸਮਾਨ ਮੰਗਾਇਆ ਕਰੋ ਤਾਂ।
ਹੁਣ ਕੱਲ ਨੂੰ ਕੱਖ ਕੱਢਾਂਗੇ ਖੇਤੋਂ, ਫੋਨ ਕਰ ਦਾਂਗੇ ਬਾਈ ਨੂੰ, ਫੜਾ ਜਾਣਗੇ।
ਹਾਂ, ਠੀਕ ਆ।
ਹਾਂ,
ਠੰਡੇ ਠੰਡੇ ਦੀ ਬੋਤਲ ਵੀ ਆ ਜਾਂਦੀ ਹੈ ਨਾਲ।
ਹਾਂ ਜੀ ਹਾਂ, ਸਾਰਾ ਕੁਝ ਆ ਜਾਂਦਾ।
ਫੇਰ ਹੁਣ ਉੱਥੇ 2 ਘੰਟੇ ਬੁੜੀਆਂ ਪਿੱਛੇ ਨਾਲ ਲੜੀ ਜਾਂਦੇ ਉਹਨਾਂ ਨਾਲ ਵੀ ਨਿੰਬੂ ਪਾਣੀ ਬਣਾ ਦਿਓ, ਠੰਡੇ ਦੀ ਬੋਤਲ ਮੰਗਾ ਕੇ ਦੋ ਨਿੰਬੂ ਨਿਚੋੜ ਕੇ ਪੀ ਲਿਆ ਕਰਾਂਗੇ ਜੀ।
ਸਾਰਾ ਕੁਝ ਹੀ ਹੈ। ਕੋਈ ਕੱਢੀ ਨਾ ਬੇਬੇ ਨੂੰ ਗਾਲਾਂ, ਦੇਖ ਲਾ।
ਹੋਰ ਆ ਤਾਂ ਵਧੀਆ ਸੌਖਾ ਹੋ ਗਿਆ ਕੰਮ ਹੁਣ।
ਹੈਂ, ਹਾਂ, ਬਸ ਠੀਕ ਹੈ।
ਹਾਂ ਹਾਂ, ਕੱਲ ਨੂੰ ਜਠਾਣੀ ਆਊ ਮੇਰੀ, ਸਮਾਨ ਮੰਗਾਊ।
ਬਸ ਠੀਕ ਹੈ ਜੀ, ਜਦੋਂ ਮਰਜ਼ੀ ਆਓ।
ਹਾਂ, ਨਾ ਨਾਲ ਅੱਜ ਹੁਣ ਮੈਂ ਖਾਣਾ ਸਮਾਨ ਦਾ ਪਤਾ ਟਾਈਮ ਦੇਖ ਲਓ ਤਾਂ ਕਈ ਘੰਟੇ ਲਾਊ ਇਹ।
ਮੈਂ ਤਾਂ ਅੱਜ ਸਾਰਾ ਦਿਨ ਨਹਾਉ।
ਕੱਖ ਕਢਾਊ ਕਿੱਥੋਂ ਜੀਰੀ ਤਾਂ ਨਾ ਲਾ ਹੁਣ ਜਿਹੜਾ ਨਹਾਉਣਾ ਔਲੋ ਜਾਦੇ ਕਰਦਾ ਰਾਜੋ ਰੇ ਬਾਈ ਮਰਾ ਜਾ ਮੇਰੇ
ਹਾਂਜੀ।
ਅਰੇ ਕਬਰ ਤਾਂ ਨਹੀਂ ਕਰਦੇ ਜਵਾਕ ਡੁੱਬਣ ਦਾ ਬੰਦਾ ਡਰਦਾ ਨਹੀਂ।
ਨਾ ਜੀ ਨਾ, ਕੈਮਰੇ ਲੱਗੇ ਹੋਏ ਨੇ ਜੀ ਆਪਣੇ ਉਰੇ। ਬਾਕੀ ਇੱਥੇ ਇੱਕ ਦੋ ਬੰਦੇ ਆਪਾਂ ਰੱਖੇ ਹੋਏ ਨੇ ਦੇਖਣ ਵਾਲੇ।
ਪਾਣੀ ਪੂਣੀ ਸਾਫ ਹੈ, ਵਧੀਆ ਹੈ ਪਾਣੀ ਤਾਂ ਲੀਲਾ ਮੈਂ ਦੇਖ ਲਿਆ।
ਹਾਂ ਜੀ, ਪਾਣੀ ਚੱਲਦਾ ਹੀ ਰਹਿੰਦਾ ਜੀ ਉਰੇ ਰੋਜ਼।
ਮੱਛੀਆਂ ਮੁੱਛੀਆਂ ਤਾਂ ਨਹੀਂ ਹੈ ਵਿੱਚ, ਕਿਤੇ ਦੰਦੀ ਵੱਢ ਜੇ ਕੋਈ ਪੱਟ ਤੇ ਹੈ?
ਨਾ ਜੀ ਨਾ, ਮੱਛੀਆਂ ਮੱਛੀਆਂ ਨਾ ਜੀ, ਮੱਛੀਆਂ ਮੱਛੀਆਂ।
ਮੈਂ ਤਾਂ ਡਰਦਾ ਨਾ ਹੁਣ ਤੋਂ। ਹੈਂ? ਇਹ ਤਾਂ ਹਟਿਆ ਨਹੀਂ, ਕਹਿੰਦਾ ਚੱਲ ਮੈਂ ਨਹਾ ਕੇ ਆਉਣਾ, ਨਹਾ ਕੇ ਆਉਣਾ।
ਨਾ, ਡਰਨ ਵਾਲਾ ਤਾਂ ਕੀ ਹੈ ਜੀ, ਮਾਰੋ ਤੁਸੀਂ ਵੀ ਛਾਲ।
ਛਾਲ ਕਿੱਥੇ ਬੁੜਿਆ ਤੂੰ ਹੁਣ, ਮੈਂ ਤਾਂ ਬਾਰੇ ਨਾਲ ਭਰ ਕੇ ਬਾਲਟੀ। ਹਾਂ, ਹੋਰ ਬਹੁਤ ਵਧੀਆ ਪ੍ਰਬੰਧ ਹੈ ਤੁਹਾਡਾ ਤਾਂ। ਇਹ ਮੈਨੂੰ ਤਾਂ ਤੋਰ ਕੇ ਲੈ ਕੇ ਆਇਆ, ਉਧਰੋਂ ਬੱਸ ਤੋਂ ਆਇਆ। ਕਿਹੜੇ ਪਿੰਡ ਹੈ?
ਕਮਾਲਪੁਰ ਹੈ ਜੀ।
ਕਮਾਲਪੁਰਾ। ਠੀਕ ਆ, ਠੀਕ ਆਇਆ ਡੜਬੇ ਦੇ ਕੋਲ।
ਡੜਬੇ ਦੇ ਕੋਲ ਜੀ।
ਨਾ ਨਾ, ਵਧੀਆ, ਬਹੁਤ ਵਧੀਆ ਕੰਮ। ਹੋਰ ਪ੍ਰਬੰਧ ਇਹ ਆਥਣੇ ਕਿੰਨੇ ਵਜੇ ਤੱਕ ਖੁੱਲਾ ਹੁੰਦਾ? ਜੇ ਕੱਖ ਕੱਢ ਕੇ ਆ ਜਾਈਏ ਜੀਰੀ ਤੋਂ, ਆਥਣੇ ਬਣ ਜਾਂਦਾ ਪਲੈਨ ਨਹਾਉਣ ਦਾ ਫਿਰ?
ਇਹ 9-10 ਵਜੇ ਤੱਕ ਖੁੱਲ੍ਹਾ ਹੀ ਹੁੰਦਾ ਜੀ ਰਾਤ।
10 ਵਜੇ ਤੱਕ। ਵਧੀਆ, ਨਾਲੇ ਠੰਡੇ ਹੋਏ ਨਾ ਵੇ ਹਨਾ, ਤਾਰਿਆਂ ਦੀ ਛਾਂ ਨਾ ਆਇਆ ਤਾਂ ਊਂ ਵਧੀਆ ਹੁੰਦਾ ਹੈ।
ਹਾਂ ਜੀ ਹਾਂ, ਹਾਂ ਜੀ।
ਹਾਂ ਨਾ, ਬਹੁਤ ਤਕੜਾ ਕੰਮ ਹੈ ਕੋਈ ਗਰਦ ਖਾ ਰੱਖੀ ਹੈ। ਹੈਂ? ਉਹ ਦੇਖ ਮੈਂ ਨਹਾਉਂਦੇ ਨੇ ਮਗਰ ਮੱਛਾਂ ਵਾਂਗੂ ਮੁੰਡੇ ਹੈ, ਇਧਰੋਂ ਮਾਰਦੇ ਨੇ ਬੁਲਕਾ, ਇੱਧਰ ਜਾ ਨਿਕਲਦੇ ਨੇ ਪਰਲੇ ਕੰਨਾ।
ਹਾਂ। ਹਾਂ।
ਦਿੰਦੀ ਆ ਬੱਚੇ ਚੀਜ਼ ਕੋਈ
ਹਾਂ ਜੀ, ਸਾਫ਼ ਰਹਿੰਦਾ ਜੀ ਪਾਣੀ, ਆਪਾਂ ਬਦਲਦੇ ਰਹਿੰਦੇ ਜੀ।
ਪਾਣੀ ਛਾ। ਨਾ ਨਾ, ਬਹੁਤ ਵਧੀਆ। ਖੇੜਾ ਨੂੰ ਨਹਾਉਣ ਨਾਲੋਂ ਤਾਂ 200 ਇੱਥੇ ਦੇ ਦੇਣਾ।
ਹਾਂ, ਬਾਕੀ ਤੀਜੇ ਚੌਥੇ ਦਿਨ ਉਹ ਪਾਣੀ ਕੱਢ ਕੇ ਪੂਰਾ ਸਾਫ਼ ਕਰ ਦਿੰਦੇ ਆ।
ਨਾ ਨਾ, ਵਧੀਆ ਪਾਣੀ ਤਾਂ ਮੈਂ ਦੇਖ ਲਿਆ। ਗਰਮੀ ਬਹੁਤ ਹੈ ਭਾਈ, ਨਾ ਆਵੇ।
ਹਾਂ ਜੀ, ਬਹੁਤ।
ਉਹ ਮਸ਼ੀਨ ਚੱਕ।
ਵਧੀਆ ਹੀ ਆਵਾਜ਼ ਹੁਣ ਵੀ।
ਹਾਂ ਹਾਂ, ਮਾਈਕ ਲੱਗੇ ਹੋਏ।
ਹੁਣ ਤਾਂ ਮੈਂ ਲੱਗਿਆ ਪਿਆ ਹੌਲੀ ਬੋਲੀ ਜਿਹੜੀ ਵਧੀਆ ਹੋਊ।
ਇੱਕ ਤਾਂ ਉਹਦਾ ਉਹ ਫੋਟੋ ਲੈ ਲਈ।
ਕੁਲਚਾ ਖਾਊਂਗਾ ਦਾ ਸੈਂਡਵਿਚ ਖਾਣਾ ਵਾ, ਕੁਲਚਾ ਖਾਊਂਗਾ ਦਾ।
ਇੱਕ ਦੋ ਜੇ ਤੁਸੀਂ ਹੁਣ ਕੋਈ ਆਈਟਮ ਬਣਾਓਗੇ ਨਾ ਤਾਂ ਉਹਦੀ
ਕੀ ਹਾਲ ਚਾਲ ਆ ਮੁੰਡਿਓ? ਕਰ ਲੋ ਫੋਲੋ ਜੇ ਦੁਨੀਆਦਾਰੀ ਦੇਖਣੀ ਆ।
ਸਬਸਕ੍ਰਾਈਬ ਕਰਨਾ।
ਸਬਸਕ੍ਰਾਈਬ ਸ਼ੱਕਰਪਾਰਾ।
ਸ਼ੱਕਰ ਪਾਰਾ ਕਰ ਲਓ।
ਸਬਸਕ੍ਰਾਈਬ।
ਕਹਿੰਦਾ ਸ਼ੱਕਰ ਪਾਰਾ ਕਰ ਲਓ।
ਸਰਪੰਚ।
ਹਾਂ।
ਲਾ ਕੱਪੜੇ।
ਵਿੱਚੋਂ ਆਵਾਂ।
ਜਾ ਵਿੱਚ ਫਿਰ ਮੈਂ ਉੱਥੇ ਫੇਰ ਮਸ਼ੀਨ ਕੱਢਾਂਗੇ ਉਹਦੇ ਪਾਣੀ ਵਾਲੇ।
ਬੋਚਾ ਦੂਜਾ ਮਾਰਨਾ ਐ ਕਰਕੇ।
ਉਹੀ ਲਾਉਂ।
ਹੈਂ?
ਛਾਲ ਮਾਰੀ ਜਦੋਂ ਮੇਰੇ ਲਵੇ ਖੜ ਕੇ ਛਾਲ ਮਾਰੀ।
ਉਹ ਮੇਰੇ ਵਾਲਾ ਦੇਸੀ ਕੱਛਾ ਪਾ ਲਾ ਕੇ ਜਿਹੜਾ ਉੱਥੇ ਪਿਆ। ਨਾਲੇ ਦੇਸੀ ਹੈ ਨਾ।
ਉਹਨੇ ਜੱਟੇ ਆਇਆ ਮੈਂ ਪਾ ਕੇ।
ਉਹ ਮੇਰੇ ਵਾਲਾ ਬੰਦ ਨੇ ਦੇਸੀ ਪਾਇਆ ਹੋਇਆ, ਦੇਸੀ ਪੱਕੀ ਗੱਲ ਆ, ਉਹਦੇ ਵੀ ਦੇਸੀ ਹੋਊ।
ਬੜੀਆ।
ਮੈਂ ਨਾ ਹੁਣ ਇੱਥੇ ਇਹਨਾਂ ਨੂੰ ਕਦੇ ਕਹਦੇ ਕਹੀ ਜਾਂਦੀ ਚੌੜ ਕਰ ਇਹਨੂੰ ਬਾਹਰ ਕੱਢ ਦੋ, ਉਹ ਪੁੱਠੇ ਕੰਮ ਨਾ ਕਰੋ।
ਜੇ ਜ਼ਿਆਦੇ ਚੌੜ ਕਰੇਗਾ ਮੈਂ ਡਾਂਗ ਨਾਲ ਆਪ ਲਊਂ ਬਾਹਰੇ ਕੱਢ ਕੇ ਇਹਨਾਂ ਨੂੰ ਤਾਂ ਕਹੂੰ।
ਹਾਂ ਬਾਈ।
ਇਹਦਾ ਸਰੀਰ ਸਰੀਰ ਬਹੁਤ ਵਧੀਆ, ਮੁੰਡੇ ਦੀ ਜਿੰਮ ਆਪਦੀ ਹੈ।
ਠੀਕ ਹੈ ਜੀ।
ਇਹ ਹੈਪੀ ਫਿਟਨੈਸ। ਇਹ ਜਦੋਂ ਛਾਲ ਮਾਰੂਗਾ, ਇਹਨੂੰ ਵਿੱਚ ਕਹਿ ਦੀ ਵੀ ਬਾਈ ਇਹ ਬੰਦਾ ਨਸ਼ੇ ਦੀ ਮੁਕਤੀ ਕਰਾ ਰਿਹਾ ਸਾਡੇ ਪਿੰਡ ਦੇ ਮੁੰਡਿਆਂ ਨੂੰ।
ਬਾ ਕੋਈ ਨਾ, ਹੈਪੀ ਨਵਾਂ ਬਾਈ।
ਹਾਂ, ਹੈਪੀ ਫਿਟਨੈਸ।
ਠੀਕ।
ਆ ਜਾ ਫਿਰ ਨਾਲ ਤਾਂ ਜਾ ਹੁਣ।
ਆ ਰਿਹਾ ਫਿਰ ਮੈਂ ਵੱਡੇ ਭਾਈ ਨੂੰ।
ਉਹ ਯਾਰ ਉਹ ਕਿਹੜਾ ਤੈਨੂੰ ਐ ਕਹਿੰਦੇ ਇੱਕ ਵਾਰ ਜੇ ਆਰਾਮ ਨਾਲ ਬੋਲ ਦੇ ਤਾਂ
ਕੋਈ ਆਪਾਂ ਹੌਲੀ ਹੌਲੀ ਕੋਈ ਗੱਲ ਨਹੀਂ, ਕੱਟ ਕੱਟ ਕੇ ਕਰ ਲਾ।
ਇਹਦਾ ਕਹਿੰਦੇ ਕਿ ਬੇਬੇ ਨੂੰ ਲੈ ਕੇ ਆ ਦੇ।
ਉਹਨੂੰ ਕਹਦੇ ਬਰਥਡੇ ਪਾਰਟੀਆਂ, ਸਮਝਿਆ, ਜੋ ਵੀ ਪਾਰਟੀਆਂ ਦੋ ਤਿੰਨ ਮਿਲਾ ਕੇ ਉਹ ਕਰਕੇ ਫੈਮਿਲੀ ਨੇ ਜਿਹਨੇ ਆਉਣਾ ਉਹ ਸਵੇਰ ਦੇ ਟਾਈਮ ਆ ਸਕਦਾ।
ਮੈਂ ਹੀ ਕਹਿ ਦੂੰਗਾ ਵੀ ਮੈਨੂੰ ਪਤਾ, ਮਤਲਬ ਮੈਂ ਇਹਦਾ ਕਿਹਾ ਵੀ ਮੈਂ ਹੀ ਕਹਿ ਦੂੰਗਾ ਇਹ ਬਾਈ ਖਾਣਾ ਪਿਆ ਵੀ ਇੱਥੇ ਹੈਪੀ ਬਰਥਡੇ ਮੇਰਾ ਇੱਥੇ ਹੀ ਮਨਾਉਣਾ।
ਪੂਰੇ ਜਨਮ ਦਿਨ ਵੀ ਮਨਾ ਸਕਦੇ ਪਾਰਟੀਆਂ ਨੇ, ਪੂਰੇ ਸਵੇਰ ਦੇ ਟਾਈਮ 10-11 ਵਜੇ ਤੱਕ ਫੈਮਲੀਆਂ ਵੀ ਆ ਸਕਦੀਆਂ।
ਤੂੰ ਨਾ। ਠੀਕ ਹੈ।
ਗੋਡੇ ਕੁੱਟ ਦੂੰਗਾ ਤੇਰੇ।
ਜੇ ਮੈਨਿਊ ਦਾ ਲੈਣਾ ਵਿੱਚ ਤੁਹਾਡੇ ਕੋਲ ਮੈਨਿਊ
ਉਹ ਵੀ ਲਵਾਂਗੇ ਬਈ।
ਉਹਦਾ ਬਾਅਦ ਚੋਂ ਆਪਾਂ ਛੋਟੇ ਲਾ ਦਾਂਗੇ, ਫੋਟੋ ਲੱਗੂ ਨਾਲ, ਫੋਟੋ ਲਾ ਦਾਂਗੇ। ਹਾਂਜੀ ਮਿੱਤਰੋ, ਅੱਜ ਆਪਾਂ ਖਾਵਾਂ ਪੀਵਾਂਗੇ, ਪੂਰੇ ਐਸ਼ ਕਰਾਂਗੇ। ਨਹਾਉਂਗਾ ਮੈਂ ਤਾਂ ਨਹਾਉਣ ਪਿੱਛੇ ਤਾਂ ਬਹੁਤ ਕਲੇਸ਼ ਛੜਿਆ, ਮੇਰੀ ਬੇਬੇ ਕੁੱਟਦੀ ਨੇ ਮੇਰੇ ਬਾਪੂ ਨੇ ਤੜਕੇ। ਉਹ ਮੈਨੂੰ ਕਹੀ ਗਈ ਵੀ ਤੂੰ ਮੁੰਡੇ ਨੂੰ ਨਹਾਉਣ ਨਹੀਂ ਲੈ ਕੇ ਆਉਂਦਾ। ਇਹ ਬਾਪ ਨੇ ਮੇਰੀ ਬੇਬੇ ਕੁੱਟੀ ਤੜਕੇ।
ਅਸਲ ਕੱਲ ਇਹ ਕਿਸੇ ਨੇ ਖੇਤ ਕੁੱਟਿਆ ਨਹਾਉਣ ਗਿਆ ਹਨਾ।
ਦੁਬਾਰੇ ਹੁਣ ਖਾਣ ਪੀਣਾ ਬਾਈ ਨਾਲ ਹੀ। ਇਹ ਫੇਰ ਨਾ ਉਹ ਤੈਨੂੰ ਖਾ।
ਆ ਜਾਓ ਕਹਿਣਾ ਮੇਰੇ ਕੋਲ।
ਬਾਈ ਉਹ ਵੀ ਘਰੇ ਦੇਖਦੇ ਨੇ ਸਮਾਨ।
ਹਜੇ ਹਜੇ ਨਹੀਂ, ਮੈਂ ਪਹਿਲਾਂ ਪੁੱਛੂ ਤੁਹਾਨੂੰ। ਓਏ ਲਾਈਨ ਓਕੇ ਗਾ ਮੈਂ।
ਹਾਂ।
ਉਧਰ ਜਾਣਾ ਤੁਸੀਂ ਛਾਲ ਮਾਰ ਕੇ ਸਾਰਿਆਂ ਨੇ ਸਿੱਧਾ। ਇਹ ਭਾਈ ਲਾਈਨ 'ਚ ਕਿਉਂ ਖੜੇ ਹੋ ਤੁਸੀਂ ਸਾਰੇ?
ਇਹ ਰੇਸ ਲੱਗ ਗਈ ਬਾਪੂ ਸਾਡੀ।
ਰੇਸ ਮੁਕਾਬਲੇ ਹੋ ਰਹੇ ਨੇ ਜੀ।
ਜਿਹੜਾ ਜਿੱਤ ਗਿਆ,
ਪਾਣੀ 'ਚ ਵੀ ਰੇਸਾਂ ਲੱਗਦੀਆਂ ਨੇ।
ਹਾਂ ਜੀ, ਦੇਖਾਂ ਕਿਹੜਾ ਅੱਗੇ ਜਾਊਗਾ।
ਜਿਹੜਾ ਐਂਡ ਤੇ ਆਊਗਾ, ਜਿਹੜਾ ਐਂਡ ਤੇ ਆਊਗਾ ਪੀਜ਼ਾ ਖਵਾਊਗਾ ਇੱਥੇ।
ਹਾਂ, ਚਲੋ ਚਲੋ ਫਿਰ। ਓਏ ਆਪਾਂ ਮੈਂ ਰਹਿ ਗਿਆ ਓਏ। ਓਏ ਤੁਹਾਡੀ ਛਾਲ ਵੱਜੀ।
ਮਰ ਗਿਆ ਸਰਪੰਚ।
ਓਏ ਰਹਿ ਗਿਆ ਓਏ।
ਓਏ। ਆ ਜਿੱਤ ਗਿਆ ਬਈ, ਜਿੰਮ ਵਾਲਾ ਮੁੰਡਾ ਜਿੱਤ ਗਿਆ। ਹੈਪੀ ਆ ਜਿੰਮ ਵਾਲਾ। ਹਾਂ, ਮਾੜਾ ਜਿਹਾ ਬਾਈ ਦਾ ਹੀ ਬੋਲਦੇ, ਹੈਪੀ ਜਿੰਮ ਵਾਲਾ ਨਸ਼ਿਆਂ ਤੋਂ।
ਹਾਂ, ਇਹ ਭਾਈ ਮੁੰਡਾ ਸਾਡਾ ਹੈਪੀ ਜਿੰਮ ਵਾਲਾ ਹੈ, ਵਧੀਆ ਸ਼ਮਕਰੀ ਜਿੰਮ ਲਾਇਆ ਕਰੋ ਮੁੰਡੇ ਖੁੰਡੇ ਅੱਜ ਦੇ। ਨਸ਼ੇ ਪੱਤਿਆਂ ਤੋਂ ਦੂਰ ਰਹੋ। ਲੋਹਾ ਬਣਾਓ ਸਰੀਰ ਨੂੰ, ਗਾਲੋ ਨਾ ਸਰੀਰ ਨੂੰ। ਜਿੰਮ ਲਾਓ ਇੱਥੇ ਨਾ ਉਸਲੀ ਨੂੰ ਫੂਲ ਹੈ, ਠੀਕ ਹੈ।
ਕਿਵੇਂ ਉਹ ਮੁੰਡੇ ਨੇ ਬਣਾਇਆ।
ਖਾਓ ਪੀਓ ਐਸ਼ ਕਰੋ। ਨਸ਼ਿਆਂ ਤੇ 5-500 ਲਾਉਣੇ, ਇੱਥੇ 200 ਲਾਉਂਦੇ ਮਰ ਜਾਓ ਤੁਸੀਂ, ਘੰਟੇ ਦਾ 100 ਰੁਪਈਆ ਹੈ। ਨਹਾਓ, ਨਾਲੇ ਲੀਵਰ ਠੰਡਾ ਹੁੰਦਾ, ਸਿਹਤ ਠੰਡੀ ਹੁੰਦੀ। ਗਰਮੀ ਦੀ ਰੁੱਤ ਹੈ, ਨਹਾਓ, ਖਾਓ ਪੀਓ, ਐਸ਼ ਕਰੋ, ਬੁੱਲੇ ਲੁੱਟੋ। ਚਲੋ ਮਿੱਤਰੋ ਨੱਚੋ ਹੁਣ।